ਮਾਲਕ ਨੇ ਤੈਨੂੰ ਸਭ ਤੋਂ ਸੋਹਣੀ ਜਾਤੀ ਦੇ ਵਿੱਚ ਪੈਦਾ ਕੀਤਾ। ਕਿਹੜੀ ਜਾਤ ਦੀ ਗੱਲ ਕਰਦੇ ਆ ਮਹਾਰਾਜ? ਆ ਸਾਡੀ ਦੁਨਿਆਵੀ, ਅਸੀਂ ਚਵਾਰੇ ਵਾਲੇ ਹੁੰਨੇ ਆ, ਉਹ ਵਿਹੜੇ ਵਾਲੇ ਹੁੰਦੇ ਆ, ਅਸੀਂ ਗਲਾਸ ਵਾਲੇ ਆ, ਉਹ ਕੌਲੇ ਵਾਲੇ ਹੁੰਦੇ ਆ, ਤਾਂ ਚੱਲਦਾ ਇਹ ਨਹੀਂ। 84 ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੈ, ਸੋ ਆਏ ਜਾਏ ਦੁਖ ਪਾਏਂਦਾ। 84 ਲੱਖ ਉਹਨੇ ਜੋਨ ਪੈਦਾ ਕੀਤੀ ਤੇ ਸਭ ਤੋਂ ਉੱਤਮ ਜੋਨ ਮਨੁੱਖਾ ਜਨਮ। ਤੇ ਬਾਪੂ ਪੰਚਮ ਗੁਰਦੇਵ ਮਨੁੱਖਾ ਜਨਮ ਦੀ ਗੱਲ ਕਰਦੇ ਆ, ਨਾ ਕਿਸੇ ਜਾਤ ਦੀ ਗੱਲ ਕਰਦੇ ਆ। ਪਰ ਸਾਡੇ ਅੰਦਰ ਇੰਨਾ ਕਿ ਕਿੱਲਾ ਗੱਡਿਆ ਹੋਇਆ ਗੁਰਮੁਖੋ, ਅਸੀਂ ਇਹਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਆ। ਗੁਰੂ ਚਰਨਾਂ ਵਿੱਚ ਬੈਠਣਾ ਵੀ, ਨਮਸਕਾਰਾਂ ਵੀ ਕਰਨੀਆਂ, ਕਈ ਤੇ ਬਾਣੀ ਵੀ ਪੜ੍ਹਦੇ ਆ, ਪਰ ਖਲੋਤੇ ਉੱਥੇ ਦੇ ਉੱਥੇ ਆ। ਫਿਰ ਦੁਨਿਆਵੀ ਬੰਦੇ ਦੀ ਗੱਲ ਛੱਡੋ, ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਣ ਵਾਲਿਆਂ ਦੇ ਵੀ ਇਹ ਕਰਮ ਆ। ਬਾਣੀ ਨੂੰ ਮੰਨਣਾ ਕੋਈ ਨਹੀਂ ਹੈ, ਬਸ ਉਹਦਾ ਬ੍ਰਹਮ ਗਿਆਨੀ ਹੁੰਨੇ ਆ ਜੀ ਅਸੀਂ। ਬ੍ਰਹਮ ਗਿਆਨੀ ਤੇ ਉਹ ਆ ਗੁਰਮੁਖੋ ਜਿਹਨੂੰ ਬ੍ਰਹਮ ਦੀ ਪਹਿਚਾਣ ਹੋ ਗਈ। ਤੇ ਬ੍ਰਹਮ ਕਿਸੇ ਜਾਤੀ ਵਿੱਚ ਨਹੀਂ ਵਸਦਾ। ਬ੍ਰਹਮ ਭਾਵ ਨਿਰੰਕਾਰ ਪਾਤਸ਼ਾਹ ਪ੍ਰਕਾਸ਼ ਸਰੂਪ ਉਹ ਸਭ ਵਿੱਚ ਵਰਤ ਰਿਹਾ ਜੋਤ ਰੂਪ ਹੋ ਕੇ। ਪੜ੍ਹ ਲਓ ਬਾਪੂ ਨਾਨਕ ਨੂੰ, ਸਭ ਮੈਂ ਜੋਤ ਜੋਤ ਹੈ ਸੋਏ। ਕਿਹਾ ਬਾਪੂ ਨੇ ਵੀ ਕਿਸੇ ਖਾਸ ਦੇ ਵਿੱਚ ਵਸਦਾ ਉਹ, ਪਰ ਨਹੀਂ ਜੀ, ਅਸੀਂ ਤੇ ਇਸ ਗੱਲ ਦੇ ਨਾਲ ਸਹਿਮਤ ਹੀ ਨਹੀਂ। ਅਸੀਂ ਤੇ ਵੰਡੀਆਂ ਵਿੱਚ ਸੋਹਣੇ ਲੱਗਦੇ ਆ, ਵੰਡੇ ਰਹੀਏ ਬਸ ਠੀਕ ਆ ਕੰਮ। ਇਸ ਕਰਕੇ ਗੁਰਮੁਖੋ ਇਹ ਸਾਡਾ ਕਰੂਰਪੁਣਾ, ਇਹ ਸਾਡੇ ਸੋਹਣਾ ਸੋਹਣਾ ਨਹੀਂ ਹੈ, ਇਹ ਸਾਡੇ ਅੰਦਰ ਦਾ ਕਰੂਪ ਚਿਹਰਾ ਵਾ ਜੋ ਅਸੀਂ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਵੀ ਸੁਧਾਰ ਨਾ ਸਕੇ। ਸਭ ਤੋਂ ਪਹਿਲਾਂ ਤੇ ਇਹ ਜੀਵ ਰੂਪ ਇਸਤਰੀ ਏ, ਕਿਹਨੂੰ ਕਹਿ ਰਹੇ ਆ? ਜਿੰਦ ਨੂੰ। ਤੇ ਸਰੀਰ ਭਾਵੇਂ ਮਰਦ ਦਾ ਭਾਵੇਂ ਔਰਤ ਦਾ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿੰਦ ਰੂਪ ਸਾਰਿਆਂ ਦੀ ਹੀ ਗੁਰਮੁਖੋ ਇਸਤਰੀ ਰੂਪ ਆਪਣੀ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ। ਮੈਂ ਕਾਮਣ, ਮੈਂ ਇਸਤਰੀ ਰੂਪ।